ਅਸੀਂ kids ਵੇਅਰ, ਲੇਡੀਜ਼ ਤੇ ਔਰ ਜੈਂਟਸ ਤੇ ਅਪ ਟੂ ਚਾਲੀ ਪਰਸੈਂਟ ਤੱਕ ਡਿਸਕਾਊਂਟ ਲਾਇਆ ਹੋਇਆ ਹੈ। ਹਰ ਆਈਟਮ ਦੇ ਵਿੱਚ ਅਲੱਗ-ਅਲੱਗ ਡਿਸਕਾਊਂਟ ਹੈਗਾ। ਔਰ ਕਲੈਕਸ਼ਨ ਇਹਦੇ ਵਿੱਚ ਤੁਹਾਨੂੰ ਕਾਫੀ ਸਾਰੀ ਮਿਲੇਗੀ। ਇਹਦੇ ਸਿਰਫ ਇੱਕ ਸੈਂਪਲ ਦੋ ਦੋ ਤਿੰਨ ਤਿੰਨ ਦਿਖਾ ਰਹੇ ਹਾਂ ਕਿ ਵੀਡੀਓ ਦੇ ਵਿੱਚ ਅਸੀਂ ਸਾਰਾ ਕੁਝ ਨਹੀਂ ਦਿਖਾ ਸਕਦੇ।
ਜੀ।
ਬਾਕੀ ਜਦੋਂ ਤੁਸੀਂ ਵਿਜ਼ਿਟ ਕਰੋਗੇ, ਕਸਟਮਰ ਵਿਜ਼ਿਟ ਕਰਨਗੇ, ਇਹਦੇ ਵਿੱਚ ਕਾਫੀ ਸਾਰੀ ਕਲੈਕਸ਼ਨ ਦੇਖਣ ਨੂੰ ਮਿਲੇਗੀ ਤੁਹਾਨੂੰ। ਕਿ ਜੋ ਵੈਰਾਈਟੀ ਤੇ ਜੋ ਕਲੈਕਸ਼ਨ ਸਾਡੀ ਸ਼ੋਪ ਤੇ ਤੁਹਾਨੂੰ ਅਵੇਲੇਬਲ ਮਿਲੇਗੀ, ਉਹ ਮਾਰਕੀਟ 'ਚ ਕਾਮਨ ਕਿਸੇ ਵੀ ਸਟੋਰ ਤੇ ਤੁਹਾਨੂੰ ਨਹੀਂ ਮਿਲੇਗੀ।
ਜੇ ਤੁਸੀਂ ਸਾਰੇ ਇਸ ਭਾਰੀ sale ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ new fashion hut ਸ਼ਾਪ ਦੇ ਵਿੱਚ, ਜੋ ਕਿ ਨੀਅਰ ਪੰਮਾ ਜਿਊਲਰਸ, ਲਾਇਬ੍ਰੇਰੀ ਚੌਂਕ, ਦਸੂਹਾ ਵਿਖੇ ਸਥਿਤ ਹੈ। new fashion hut ਤੇ ਲੇਡੀਜ਼, ਜੈਂਟਸ ਤੇ kids ਵੇਅਰ ਤੇ ਵੱਡੇ ਆਫਰ ਲਗਾਏ ਗਏ ਨੇ। ਅਗਰ ਤੁਸੀਂ ਵੀ ਵਧੀਆ ਤੇ ਬ੍ਰਾਂਡਡ ਕੱਪੜੇ ਡਿਸਕਾਊਂਟ ਤੇ ਲੈਣਾ ਚਾਹੁੰਦੇ ਹੋ ਤਾਂ ਦੇਰ ਨਾ ਕਰੋ, ਜਲਦੀ ਹੀ ਵਿਜ਼ਿਟ ਕਰੋ new fashion hut ਸ਼ਾਪ ਦੇ ਵਿੱਚ, ਜੋ ਕਿ ਲਾਇਬ੍ਰੇਰੀ ਚੌਂਕ, ਦਸੂਹਾ ਵਿਖੇ ਸਥਿਤ ਹੈ। ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਪੰਕਜ ਅਰੋਰਾ ਜੀ, ਜੋ ਕਿ new fashion hut ਸ਼ਾਪ ਦੇ ਓਨਰ ਨੇ, ਤੇ ਆਓ ਅਸੀਂ ਉਹਨਾਂ ਕੋਲ ਡਿਟੇਲ 'ਚ ਜਾਣਕਾਰੀ ਲੈਣੇ ਡਿਸਕਾਊਂਟ ਬਾਰੇ। ਹਾਂਜੀ ਸਰ।
ਹਾਂਜੀ, ਪਹਿਲਾਂ ਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਤੇ ਬਜ਼ੁਰਗਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਦੋ ਹਜ਼ਾਰ ਪੱਚੀ ਨਵਾਂ ਸਾਲ ਸਭ ਲਈ ਖੁਸ਼ੀਆਂ ਭਰਿਆ ਲਿਆਵੇ। ਹਾਂਜੀ madam.
Sir, kids wear, ladies ਤੇ ਜੈਂਟਸ ਤੇ ਕਿੰਨੇ ਪਰਸੈਂਟ ਤੁਸੀਂ ਡਿਸਕਾਊਂਟ ਲਗਾਇਆ ਗਿਆ?
ਹਾਂਜੀ, ਅਸੀਂ kids ਵੇਅਰ, ਲੇਡੀਜ਼ ਤੇ ਔਰ ਜੈਂਟਸ ਤੇ ਅਪ ਟੂ ਚਾਲੀ ਪਰਸੈਂਟ ਤੱਕ ਡਿਸਕਾਊਂਟ ਲਾਇਆ ਹੋਇਆ ਹੈ। ਹਰ ਆਈਟਮ ਦੇ ਵਿੱਚ ਅਲੱਗ-ਅਲੱਗ ਡਿਸਕਾਊਂਟ ਹੈਗਾ।
ਸਰ, ਸਟਾਰਟ ਕਰਦੇ ਹਾਂ ਲੇਡੀਜ਼ ਦੇ ਵਿੱਚ।
ਜੀ
ਲੇਡੀਜ਼ ਦੀ ਵੈਰਾਈਟੀ ਦੇ ਵਿੱਚ ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈ ਤੇ ਕਿੰਨੇ ਪਰਸੈਂਟ ਤੁਸੀਂ ਡਿਸਕਾਊਂਟ ਲਗਾਇਆ ਹੈ?
ਜੀ ਜੀ, ਆਓ ਮੈਂ ਤੁਹਾਨੂੰ ਉਹ ਚੀਜ਼ਾਂ ਦਾ ਮੈਂਸ਼ਨ ਕਰਦਾ। ਆਓ, ਜਿਸ ਤਰ੍ਹਾਂ ਲੇਡੀਜ਼ ਦੇ Co-ord set ਨੇ ਜੀ, ਦੇਖੋ, ਵਿਦ ਬੋਟਮ, ਠੀਕ ਹੈ। ਇਹਨਾਂ ਦੇ ਵਿੱਚ ਅਸੀਂ ਚਾਲੀ ਪਰਸੈਂਟ ਡਿਸਕਾਊਂਟ ਲਗਾਇਆ ਹੋਇਆ ਹੈ। ਇਹਦੇ ਵਿੱਚ ਤੁਹਾਨੂੰ ਕਾਫੀ ਸਾਰੀ ਕਲੈਕਸ਼ਨ ਮਿਲੇਗੀ। ਥ੍ਰੀ ਪੀਸ ਵਾਲੇ ਵੀ Co-ord set ਹੈਗੇ ਨੇ, ਵਿਦ ਨੀਚੇ ਇਨਰ ਹੈ, ਠੀਕ ਹੈ ਜੀ। ਨਾਲ ਇਹਦੇ ਬੋਟਮ ਆਣਗੇ। ਆ ਬੋਟਮ ਹੈ ਇਹਦੇ, ਹੈਂਡ ਵਰਕ ਹੋਇਆ ਹੋਇਆ ਇਹਦੇ ਬੋਟਮ ਤੇ ਵੀ, ਠੀਕ ਹੈ। ਔਰ ਸਾਡੇ ਕੋਲ ਡਰੈਸਿਸ ਹੈਗੀਆਂ, ਇਹਨਾਂ ਤੇ ਵੀ ਅਸੀਂ ਚਾਲੀ ਪਰਸੈਂਟ ਡਿਸਕਾਊਂਟ ਲਗਾਇਆ ਹੋਇਆ ਹੈ। ਆ ਦੇਖੋ, ਬਾਕੀ ਇਸ ਤੋਂ ਇਲਾਵਾ ਵੀ ਕਲੈਕਸ਼ਨ ਕਾਫੀ ਸਾਰੀ ਹੈਗੀ ਹੈ। ਸਿਰਫ ਮੈਂ ਤੁਹਾਨੂੰ ਦੋ ਦੋ ਤਿੰਨ ਤਿੰਨ ਪੀਸ ਦਿਖਾ ਰਿਹਾ ਸਿਰਫ।
ਤੇ ਸਰ, ਆਲ ਸਾਈਜ਼ਸ ਦੇ ਵਿੱਚ ਅਵੇਲੇਬਲ ਹੈ?
ਉਹ ਸਾਈਜ਼ਸ ਮੈਡਮ, ਇਹਦੇ ਵਿੱਚ ਸਾਈਜ਼ ਆਉਂਦੇ ਹੈਗੇ ਆ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਸਾਈਜ਼ ਦੇ ਵਿੱਚ ਤੱਕ, ਠੀਕ ਹੈ।
ਓਕੇ
ਔਰ ਕਲੈਕਸ਼ਨ ਇਹਦੇ ਵਿੱਚ ਤੁਹਾਨੂੰ ਕਾਫੀ ਸਾਰੀ ਮਿਲੇਗੀ। ਇਹਦੇ ਸਿਰਫ ਇੱਕ ਸੈਂਪਲ ਦੋ ਦੋ ਤਿੰਨ ਤਿੰਨ ਦਿਖਾ ਰਹੇ ਹਾਂ ਕਿ ਵੀਡੀਓ ਦੇ ਵਿੱਚ ਅਸੀਂ ਸਾਰਾ ਕੁਝ ਨਹੀਂ ਦਿਖਾ ਸਕਦੇ।
ਜੀ।
ਬਾਕੀ ਜਦੋਂ ਤੁਸੀਂ ਵਿਜ਼ਿਟ ਕਰੋਗੇ, ਕਸਟਮਰ ਵਿਜ਼ਿਟ ਕਰਨਗੇ, ਇਹਦੇ ਵਿੱਚ ਕਾਫੀ ਸਾਰੀ ਕਲੈਕਸ਼ਨ ਦੇਖਣ ਨੂੰ ਮਿਲੇਗੀ ਤੁਹਾਨੂੰ, ਠੀਕ ਹੈ। ਇਸ ਤੋਂ ਇਲਾਵਾ ਜਿੱਦਾਂ ਸਾਡੇ ਕੋਲ ਕੁਰਤੀ ਸੈੱਟ ਬਹੁਤ ਅੱਛੇ ਆਉਂਦੇ ਨੇ, ਇਹ ਬ੍ਰਾਂਡਡ ਨੇ, ਈਦੂ ਕੰਪਨੀ ਹੈ, ਜੋਲੀ ਵੂਮਨ ਹੈ, ਮਿਸ ਰਜ਼ਾਨਾ ਹੈ।
ਓਕੇ
ਆ ਦੇਖੋ ਤੁਸੀਂ ਤੁਸੀਂ ਮੇਨ ਕਲੈਕਸ਼ਨ ਦੇਖੋ, ਕੁਰਤੀ ਦੇਖੋ, ਇਹਦੇ ਨਾਲ ਤੁਸੀਂ ਮੇਨ ਇਹਦਾ ਬੋਟਮ ਹੈ, ਠੀਕ ਹੈ ਜੀ। ਇਹ ਪ੍ਰੀਮੀਅਮ ਵੈਲਵਟ ਹੈ, ਲੋਕਲ ਵੈਲਵਟ ਨਹੀਂ ਹੈ, ਪ੍ਰੀਮੀਅਮ ਵੈਲਵਟ ਹੈ। ਇੱਕ ਇਹਦਾ ਤੁਸੀਂ ਨਾਲ ਦੁਪੱਟੇ ਦੇਖੋ, ਬਰਾਸੋ ਦੁਪੱਟਾ। ਔਰ ਮਾਰਕੀਟ 'ਚ ਤੁਹਾਨੂੰ ਐਵੇਂ ਦੀ ਕਲੈਕਸ਼ਨ ਕਿਸੇ ਕੋਲ ਵੀ ਮਿਲੇਗੀ ਵੀ ਨਹੀਂ ਹੈ। ਸਿਲੈਕਟਡ ਵੈਰਾਈਟੀ ਦੇ ਵਿੱਚ ਅਸੀਂ ਤੁਹਾਨੂੰ ਡਿਸਕਾਊਂਟ ਦੇ ਰਹੇ ਹਾਂ।
ਤੇ ਸਰ, ਇਹਦੇ ਵਿੱਚ ਕਲਰ ਹੋਰ ਕਿਹੜੇ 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 ਅਵੇਲੇਬਲ ਨੇ?
ਇਹਦੇ 'ਚ ਮੈਡਮ, ਇਹਦੇ 'ਚ ਕਲਰ ਵੀ ਮਿਲਣਗੇ ਔਰ ਇਹਦੇ ਵਿੱਚ ਤੁਹਾਨੂੰ ਕਲੈਕਸ਼ਨ ਵੀ ਹੋਰ ਮਿਲੇਗੀ। ਫੋਰ ਐਗਜ਼ਾਮਪਲ, ਜਿੱਦਾਂ ਆਹ ਡਿਜ਼ਾਈਨ ਹੈ ਬਲੈਕ ਕਲਰ ਦਾ, ਠੀਕ ਹੈ ਜੀ।
ਜੀ।
ਇਹ ਵੀ ਡਿਜ਼ਾਈਨ ਦੇਖੋ ਔਰ ਇਹਦਾ ਦੁਪੱਟਾ ਵੀ ਦੇਖੋ ਤੁਸੀਂ, ਔਰ ਇਹਦਾ ਦੁਪੱਟਾ ਵੀ ਕਾਫੀ ਅੱਛਾ ਹੈ। ਇਹ ਵੀ ਮਤਲਬ ਡਿਜ਼ਾਈਨਿੰਗ ਸਾਰੀ ਤੁਹਾਨੂੰ ਮਾਰਕੀਟ ਨਾਲੋਂ ਅਲੱਗ ਹੀ ਮਿਲੇਗੀ। ਔਰ ਹੋਰ ਐਗਜ਼ਾਮਪਲ ਇੱਕ ਦੋ ਪੀਸ ਤੁਹਾਨੂੰ ਹੋਰ ਦਿਖਾ ਦਿੰਦਾ।
ਜੀ।
ਸਨਾ ਚੀਜ਼ ਦੇਖੋ, ਮੇਨ ਸਲੀਵ ਦੇਖੋ ਇਹਦੀਆਂ, ਸਲੀਵ ਦੇ ਉੱਤੇ ਵੀ ਹੈਂਡ ਵਰਕ ਪੂਰਾ ਹੋਇਆ ਪਿਆ, ਠੀਕ ਹੈ। ਔਰ ਦੁਪੱਟੇ ਵੀ ਕਾਫੀ ਹੈਵੀ ਨੇ। ਇਹਨੂੰ ਤੁਸੀਂ ਫੰਕਸ਼ਨ ਵੀਅਰ ਕਿਤੇ ਵੀ ਯੂਜ਼ ਕਰ ਸਕਦੇ ਹੋ, ਕੈਜੂਅਲ ਵੀ, ਪਾਰਟੀ ਵੇਅਰ ਵੀ ਯੂਜ਼ ਹੋ ਜਾਣਗੇ, ਠੀਕ ਹੈ। ਔਰ ਇੱਕ ਆਹ ਚੀਜ਼ ਦੇਖੋ, Back side, front with inner, ਨੀਚੇ ਇਨਰ ਹੈ, ਉੱਪਰ ਕੁਰਤੀ ਹੈ, ਸ਼ਰਗ ਟਾਈਪ, ਨਾਲ ਬੋਟਮ। ਇਹ ਵੀ ਤੁਹਾਨੂੰ ਕਲੈਕਸ਼ਨ ਥੋੜੀ ਡਿਫਰੈਂਟ ਹੀ ਹੈ ਮਾਰਕੀਟ ਨਾਲੋਂ। ਔਰ ਜਿਸ ਨਾਲ ਅਸੀਂ ਡਰੈਸਿਸ ਵਗੈਰਾ ਤੇ ਤੀਹ ਪਰਸੈਂਟ ਡਿਸਕਾਊਂਟ ਲਗਾਇਆ ਹੋਇਆ ਹੈ, Co-ord set ਤੇ ਚਾਲੀ ਹੈ। ਔਰ ਜਿਸ ਤਰ੍ਹਾਂ ਲੇਡੀਜ਼ ਕਾਰਡੀਗਨ ਆਉਂਦੇ ਆ ਪਾਰਟੀ ਵੇਅਰ, ਉਹਦੇ 'ਚ ਅਸੀਂ ਵੀਹ ਪੱਚੀ ਪਰਸੈਂਟ ਅਲੱਗ-ਅਲੱਗ ਡਿਸਕਾਊਂਟ ਲਗਾਏ ਹੋਏ ਨੇ। ਔਰ ਜਦੋਂ ਜੀ ਸਟੋਰ ਤੇ ਵਿਜ਼ਿਟ ਕਰੋਗੇ, ਉਹ ਵੈਰਾਈਟੀ ਵੀ ਤੁਹਾਨੂੰ ਦਿਖਾਵਾਂਗੇ ਔਰ ਡਿਸਕਾਊਂਟ ਬਾਰੇ ਵੀ ਤੁਹਾਨੂੰ ਪੂਰਾ ਵੇਰਵਾ ਅਸੀਂ ਦਵਾਂਗੇ। ਫੋਰ ਐਗਜ਼ਾਮਪਲ, ਤੁਸੀਂ ਆਹ ਦੇਖੋ ਪਾਰਟੀ ਵੇਅਰ ਕਾਰਡੀਗਨ, ਇਹ ਕੰਪਨੀ ਮੇਡ ਹੈ, ਗੋਲਡ is the brand, ਮਤਲਬ ਲੁਧਿਆਣੇ ਦਾ ਸਭ ਤੋਂ ਫੇਮਸ ਬ੍ਰਾਂਡ ਹੈ ਜੀ। ਕੋਈ ਇਹ ਨਹੀਂ ਕਿ ਅਸੀਂ ਲੋਕਲ ਮਾਲ ਤੇ ਡਿਸਕਾਊਂਟ ਲਗਾਏ ਹੋਏ ਨੇ, ਫਰੈਸ਼ ਮਾਲ ਹੈ ਇਸ ਸਾਲ ਦਾ। ਆ ਦੇਖੋ, ਦੇਖੋ ਕਲੈਕਸ਼ਨ ਸੀ। ਔਰ ਤੁਸੀਂ ਇਹਦੀ ਵੂਲ ਦੇਖੋ, ਪ੍ਰੀਮੀਅਮ ਵੂਲ ਹੈ। ਇਹ ਸਾਰੀ ਇੰਪੋਰਟਡ ਵੂਲ ਹੈ, ਕੋਈ ਲੋਕਲ ਵੂਲ ਨਹੀਂ ਹੈਗੀ। ਸੋਬਰ ਡਿਜ਼ਾਈਨਿੰਗ। ਔਰ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਜੀ, ਇਹਦੇ ਵਿੱਚ ਸਾਈਜ਼ ਹੈਗੇ ਆ ਐਮ ਤੋਂ ਲੈ ਕੇ ਥ੍ਰੀ ਐਕਸਲ ਤੱਕ।
ਓਕੇ।
ਮਾਰਕੀਟ ਦੇ ਵਿੱਚ ਅਸੀਂ ਕਾਰਡੀਗਨ ਲੈਂਦੇ ਆ, ਉਹਦੇ ਤੁਹਾਨੂੰ ਇੱਕੋ ਸਾਈਜ਼ ਦਿੰਦੇ ਆ, ਫ੍ਰੀ ਸਾਈਜ਼, ਕਿਸੇ ਨੂੰ ਫਿਟ ਆਂਦਾ, ਕਿਸੇ ਨੂੰ ਫਿਟ ਨਹੀਂ ਆਂਦਾ।
ਜੀ।
ਇਹਦੇ 'ਚ ਤੁਹਾਨੂੰ ਸਾਰੇ ਹੀ ਸਾਈਜ਼ ਮਿਲਣਗੇ ਐਮ ਤੋਂ ਲੈ ਕੇ ਥ੍ਰੀ ਐਕਸਲ ਤੱਕ। ਕੋਈ ਵੀ ਕਸਟਮਰ ਹੈ, ਕੋਈ ਕਸਟਮਰ ਆ ਕੇ ਕਹਿੰਦੇ ਆ ਕਿ ਅਸੀਂ ਸਾਡਾ ਸਰੀਰ ਬਹੁਤ ਭਾਰਾ ਹੈ, ਸਾਨੂੰ ਆਪਣੇ ਸਾਈਜ਼ ਦੀ ਵੈਰਾਈਟੀ ਨਹੀਂ ਮਿਲਦੀ, ਸਾਡੇ ਕੋਲ ਤੁਹਾਨੂੰ ਸਾਰੇ ਸਾਈਜ਼ ਮਿਲਣਗੇ ਜੀ, ਠੀਕ ਹੈ ਜੀ। ਬਾਕੀ ਆ ਕੋਟਸ ਵਗੈਰਾ ਦੇਖੋ, ਇਹਦੀ ਕਲੈਕਸ਼ਨ ਦੇਖੋ ਕੋਟਸ ਦੀ। ਆ ਦੇਖੋ, ਇਸ ਦਾ ਨਿਊ ਕੈਸਲ ਬ੍ਰਾਂਡ ਔਰ ਬੈਸਟ ਬ੍ਰਾਂਡ ਹੈਗਾ ਜੀ ਇਹ।
ਸਰ, ਇਹ ਤੇ ਕਿੰਨਾ ਪਰਸੈਂਟ ਡਿਸਕਾਊਂਟ ਹੈ?
ਮੈਡਮ, ਇਹਦੇ ਵਿੱਚ ਵੀ ਤੁਹਾਨੂੰ ਅਸੀਂ ਚਾਲੀ ਪਰਸੈਂਟ ਡਿਸਕਾਊਂਟ ਦਾਂਗੇ ਜੀ।
ਓਕੇ।
ਔਰ ਐਮ ਆਰ ਪੀ ਵੀ ਤੁਸੀਂ ਦੇਖੋ, ਰੀਜ਼ਨੇਬਲ ਐਮ ਆਰ ਪੀ ਹੈ। ਪਲੱਸ ਤੁਸੀਂ ਫੈਬਰਿਕ ਵੀ ਦੇਖੋ। ਦੇਖੋ, ਅਸੀਂ ਦੋ ਗੱਲਾਂ ਜੀ, ਅਸੀਂ ਇੱਕ ਕੁਆਲਿਟੀ ਵੀ ਦੇਖਣੀ ਹੈ, ਪਲੱਸ ਡਿਸਕਾਊਂਟ ਦੇਖਣਾ ਹੈ। ਅਸੀਂ ਇਕੱਲਾ ਡਿਸਕਾਊਂਟ ਨਹੀਂ ਦੇਖਣਾ ਹੈਗਾ ਕਿ ਹਾਂ ਜੀ, ਸਾਨੂੰ ਅਦਰ ਮਾਰਕੀਟ 'ਚ ਪੰਜਾਹ ਪਰਸੈਂਟ ਡਿਸਕਾਊਂਟ ਮਿਲ ਰਿਹਾ ਹੈ ਔਰ ਲੋਕਲ ਮਾਲ ਦੇ ਵਿੱਚ ਤੇ ਪੰਜਾਹ ਸੱਠ ਪਰਸੈਂਟ ਮਿਲ ਸਕਦਾ ਹੈ, ਔਰ ਬ੍ਰਾਂਡਡ ਦੇ ਵਿੱਚ ਵੀ ਅਸੀਂ ਤੁਹਾਨੂੰ ਚਾਲੀ ਪਰਸੈਂਟ ਤੱਕ ਡਿਸਕਾਊਂਟ ਦੇ ਰਹੇ ਹਾਂ ਜੀ, ਠੀਕ ਹੈ। ਆਹ ਤੁਸੀਂ ਟੌਪ ਦੀ ਕਲੈਕਸ਼ਨ ਵੀ ਦੇਖੋ,
ਸਰ, ਇਹਨਾਂ ਦੇ ਕਿੰਨੇ ਪਰਸੈਂਟ ਡਿਸਕਾਊਂਟ ਲਗਾਇਆ?
ਸਾਈਜ਼ ਸਾਰੇ ਅਵੇਲੇਬਲ ਹੋਣਗੇ ਜੀ। ਟੌਪ ਦੇ ਵਿੱਚ ਚਾਲੀ ਪਰਸੈਂਟ ਡਿਸਕਾਊਂਟ ਹੈ ਜੀ।
ਸਰ, ਇਹਨਾਂ ਦੇ ਕਿੰਨੇ ਪਰਸੈਂਟ ਡਿਸਕਾਊਂਟ ਹੈ?
ਚਾਲੀ ਪਰਸੈਂਟ ਡਿਸਕਾਊਂਟ ਹੈ ਜੀ।
ਇਹਨਾਂ ਦਾ ਵੀ ਚਾਲੀ ਪਰਸੈਂਟ ਹੈ ਤੇ ਇਹਦੇ ਵਿੱਚ ਵੀ ਆਲ ਕਲਰ ਅਵੇਲੇਬਲ ਨੇ?
ਹਾਂਜੀ ਹਾਂਜੀ, ਚਾਲੀ ਪਰਸੈਂਟ ਡਿਸਕਾਊਂਟ ਹੈ ਜੀ। ਇਹਦੇ ਵਿੱਚ ਸਿਰਫ ਡਿਜ਼ਾਈਨ ਆਉਂਦੇ ਨੇ, ਕਿਸੇ ਆਰਟੀਕਲ 'ਚ ਕਲਰ ਆਉਂਦੇ ਆ, ਕਿਸੇ ਆਰਟੀਕਲ 'ਚ ਕਲਰ ਨਹੀਂ ਆਉਂਦੇ ਹੈਗੇ, ਠੀਕ ਹੈ ਜੀ।
ਓਕੇ
ਇੱਕ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਸਪੈਸ਼ਲ ਆਈਟਮ ਆਉਂਦੀ ਹੈਗੀ ਹੈ, ਜਿਸ ਤਰ੍ਹਾਂ ਕਿ ਇਸ ਨੂੰ ਅਸੀਂ ਕਹਿੰਦੇ ਆ ਟਰੈਵਲਿੰਗ ਟਰੈਵਲਿੰਗ ਸੈੱਟ।
ਓਕੇ
ਜਿਸ ਤਰ੍ਹਾਂ ਐਨ ਆਰ I belt ਆਉਂਦੀ ਹੈ, ਜਿਸ ਐਨ ਆਰ I ਵਗੈਰਾ ਜਾਂਦੇ ਨੇ, ਏਅਰਪੋਰਟ ਜਾਣਾ ਹੈ, ਕੁਛ ਹੈ, ਉਹਦੇ 'ਚ ਇਹ ਚੀਜ਼ਾਂ ਯੂਜ਼ ਹੋ ਸਕਦੀਆਂ ਜੀ।
ਜੀ।
ਔਰ ਇਹ ਕਲੈਕਸ਼ਨ ਵੀ ਸਿਰਫ ਮਾਰਕੀਟ 'ਚ ਸਾਡੇ ਕੋਲ ਹੀ ਅਵੇਲੇਬਲ ਹੈ। ਕਿਸੇ ਵੀ ਮਾਰਕੀਟ 'ਚ ਇਹ ਕੰਪਨੀ ਦਾ ਮਾਲ ਨਹੀਂ ਆ ਰਿਹਾ, ਉਹ ਨਾ ਹੀ ਇਸ ਤਰ੍ਹਾਂ ਦੇ ਆਰਟੀਕਲ ਆ ਰਹੇ ਨੇ। ਆਹ ਚੀਜ਼ ਦੇਖੋ, ਮੇਨ ਤੁਸੀਂ ਫੈਬਰਿਕ ਵੀ ਦੇਖ ਸਕਦੇ ਹੋ, ਫੈਬਰਿਕ ਵੀ ਸਾਰੇ ਪ੍ਰੀਮੀਅਮ ਨੇ ਔਰ ਸਾਈਜ਼ ਇਹਨਾਂ ਦੇ ਵਿੱਚ ਵੀ ਅਵੇਲੇਬਲ ਹੈਗੇ ਆ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਔਰ ਇਹ ਆਰਟੀਕਲ ਦੇਖੋ ਜੀ, ਇਹ ਕਾਫੀ ਅੱਛਾ sale ਹੋਇਆ ਸਾਡੇ ਕੋਲ ਇਹ ਵਾਲਾ ਆਰਟੀਕਲ। ਇਹਦੇ ਮੈਂ ਤੁਹਾਨੂੰ ਫੋਟੋ ਸ਼ੂਟ ਵੀ ਦਿਖਾਊਂਗਾ। ਫੋਟੋ ਸ਼ੂਟ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਵੀਅਰ ਕੀਤੇ ਹੋਏ ਕਿਸ ਤਰ੍ਹਾਂ ਦੇ ਲੱਗ ਰਹੇ ਨੇ।
ਸਰ, ਮੈਨਸ ਕਲੈਕਸ਼ਨ ਦੇ ਵਿੱਚ ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈ ਤੇ ਕਿੰਨੇ ਪਰਸੈਂਟ ਡਿਸਕਾਊਂਟ ਤੁਸੀਂ ਲਗਾਏ ਨੇ?
ਜੀ, ਮੈਨਸ ਦੇ ਵਿੱਚ ਮੈਡਮ ਆਪਣੇ ਕੋਲ jackets ਆਉਂਦੀਆਂ ਹੈਗੀਆਂ, ਠੀਕ ਹੈ, ਸ਼ਰਟਸ ਆਉਂਦੀਆਂ, ਟਵੀਡ ਸ਼ਰਟਸ ਹੈ, ਵਾਰਮ ਸ਼ਰਟਸ ਹੈਗੀਆਂ, ਕਾਰਡੀਗਨਸ ਵਗੈਰਾ ਆਉਂਦੇ ਹੈਗੇ ਹੈ, ਬੋਟਮ ਹੈਗੇ ਆ ਆਪਣੇ ਕੋਲ ਵਾਰਮ ਲੋਅਰ 'ਚ, ਔਰ ਬਾਕੀ ਆਪਣੇ ਕੋਲ ਡੈਨਿਮ ਵਗੈਰਾ ਆਉਂਦੀ ਹੈਗੀ ਹੈ, ਠੀਕ ਹੈ।
ਜੀ।
ਮਤਲਬ ਕਿ ਟੋਟਲ ਕਾਫੀ ਕਲੈਕਸ਼ਨ ਹੈਗੀ ਹੈ, ਬਲੇਜ਼ਰ ਵਗੈਰਾ, ਆਪਣਾ ਸ਼ਰਟਸ ਵਗੈਰਾ, ਠੀਕ ਹੈ। ਜੈਕਟ ਦੇ ਵਿੱਚ ਜਿਸ ਤਰ੍ਹਾਂ ਅਸੀਂ ਤੀਹ ਪਰਸੈਂਟ ਡਿਸਕਾਊਂਟ ਹੈ ਇਹਦੇ ਵਿੱਚ।
ਤੀਹ ਪਰਸੈਂਟ।
ਜੀ।
ਤੇ ਆਲ ਸਾਈਜ਼ਸ ਦੇ ਵਿੱਚ ਅਵੇਲੇਬਲ ਹੈ?
ਆਲ ਸਾਈਜ਼ਸ ਅਵੇਲੇਬਲ ਹੈ ਜੀ, ਐਮ ਤੋਂ ਲੈ ਕੇ ਡਬਲ ਐਕਸਲ ਤੱਕ।
ਓਕੇ
ਆ ਦੇਖੋ, ਦੇਖੋ ਇਹਦੇ ਨੀਚੇ ਅਮਰੀਕਨ ਫੋਮ ਲੱਗੀ ਹੋਈ ਹੈ ਔਰ ਫੈਬਰਿਕ ਤੁਸੀਂ ਦੇਖ ਸਕਦੇ ਹੋ, ਪ੍ਰੀਮੀਅਮ ਫੈਬਰਿਕ ਹੈ, ਠੀਕ ਹੈ। ਇਹ ਮਾਈਨਸ ਡਿਗਰੀ ਟੈਂਪਰੇਚਰ 'ਚ ਵੀ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ ਔਰ ਸਪੈਸ਼ਲ ਇਹਦੇ ਤੇ ਲਿਖਿਆ ਹੋਇਆ ਹੈ, ਦੇਖੋ, ਅਲਟਰਾ ਵਾਰਮ, ਠੀਕ ਹੈ।
ਓਕੇ।
ਅਲਟਰਾ ਵਾਰਮ ਦਾ ਮੀਨਸ ਇਹ ਹੈਗਾ ਕਿ ਇਹਨੂੰ ਅਸੀਂ ਮਾਈਨਸ ਡਿਗਰੀ ਟੈਂਪਰੇਚਰ 'ਚ ਵੀ ਯੂਜ਼ ਕਰ ਸਕਦੇ ਹਾਂ। ਸੋ ਆਹ ਦੇਖੋ, ਥੋੜਾ ਫੈਸ਼ਨੇਬਲ jackets ਵੀ ਹੈਗੀਆਂ ਔਰ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇੰਪੋਰਟਡ ਸ਼ਰਟਸ, ਠੀਕ ਹੈ। ਇਹਦਾ ਨੀਚੇ ਤੁਸੀਂ ਮਟੀਰੀਅਲ ਦੇਖ ਸਕਦੇ ਹੋ, ਕਾਫੀ ਵਾਰਮ ਮਟੀਰੀਅਲ ਹੈ। ਇਹਦੇ 'ਚ ਵੀ ਅਸੀਂ ਤੀਹ ਪਰਸੈਂਟ ਡਿਸਕਾਊਂਟ ਲਗਾਇਆ ਹੋਇਆ ਹੈ, ਠੀਕ ਹੈ। ਇਹਦੇ 'ਚ ਆਹ ਵਾਲੀ ਸ਼ਰਟ ਦਾ ਆਰਟੀਕਲ ਦੇਖੋ, ਮਤਲਬ ਇਹਦੇ 'ਚ ਵੀ ਤੁਹਾਨੂੰ ਕਾਫੀ ਸਾਰੀ ਡਿਜ਼ਾਈਨਿੰਗ ਹੋਰ ਵੀ ਦੇਖਣ ਨੂੰ ਮਿਲ ਜਾਏਗੀ। ਆਹ ਚੀਜ਼ ਦੇਖੋ, ਦੇਖੋ ਫੈਬਰਿਕ ਵੀ ਫੀਲ ਕਰ ਸਕਦੇ ਹੋ ਔਰ ਤੁਸੀਂ ਕਲਰ ਮੈਚਿੰਗ ਵੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਵੀ ਕਾਫੀ ਸਾਰੀ ਕਲੈਕਸ਼ਨ ਹੋਰ ਆਪਣੇ ਕੋਲ ਅਵੇਲੇਬਲ ਹੈਗੀ ਹੈ। ਔਰ ਜਿਸ ਤਰ੍ਹਾਂ ਕਿ ਆਹ ਦੇਖੋ, ਇਹ ਸਪੈਸ਼ਲ ਆਈਟਮ ਹੈ ਮੇਰੀ ਸ਼ੋਪ ਦੀ, ਡੈਨਿਮ ਦੇ ਵਿੱਚ ਲੋਅਰ ਹੈ। ਅਸੀਂ ਇਹਨੂੰ ਪੈਂਟ ਦੀ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਔਰ ਤੁਸੀਂ ਇਹਦਾ ਵਾਲਾ ਅੰਦਰ ਵਾਲਾ ਮਟੀਰੀਅਲ ਦੇਖੋ, ਕਾਫੀ ਵਾਰਮ ਮਟੀਰੀਅਲ ਲਗਾਇਆ ਹੋਇਆ ਹੈ।
ਤੇ ਸਰ, ਇਹ ਕਿੰਨੇ ਪਰਸੈਂਟ ਤੇ ਡਿਸਕਾਊਂਟ ਹੈ?
ਆਹ ਦੇਖੋ, ਆਹ ਦੇਖੋ ਜੀ, ਇਹਦੇ ਤੇ ਮੈਡਮ ਅਸੀਂ ਵੀਹ ਪਰਸੈਂਟ ਡਿਸਕਾਊਂਟ ਦਾਂਗੇ। ਇਹ ਸਾਡੀ ਰੈਗੂਲਰ ਆਈਟਮ ਹੈਗੀ ਹੈ, ਇਹਦੇ ਤੇ ਵੀਹ ਪਰਸੈਂਟ ਡਿਸਕਾਊਂਟ ਦੇ ਦਾਂਗੇ।
ਓਕੇ ਜੀ।
ਅਸੀਂ ਇਹਨੂੰ ਐਮ ਆਰ ਪੀ ਤੇ sale ਕਰਦੇ ਹਾਂ ਸੀਜ਼ਨ 'ਚ, ਇਸ ਟਾਈਮ ਤੁਹਾਨੂੰ ਵੀਹ ਪਰਸੈਂਟ ਮਿਲੇਗਾ।
ਤੇ ਇਹਦੇ ਵਿੱਚ ਹੋਰ ਵੀ ਕਲਰ ਅਵੇਲੇਬਲ ਨੇ?
ਇਹਦੇ 'ਚ ਕਲਰ ਵੀ ਅਵੇਲੇਬਲ ਹੈਗੇ ਆ ਔਰ ਸਾਈਜ਼ ਹੈਗੇ ਤੀਹ ਤੋਂ ਲੈ ਕੇ ਚਾਲੀ ਸਾਈਜ਼ ਦੇ ਵਿੱਚ ਤੱਕ ਹੈਗੇ ਆ, ਹਰ ਸਾਈਜ਼ ਦੇ ਹੈਗੇ ਨੇ।
ਓਕੇ ਜੀ।
ਔਰ ਮੈਂ ਤੁਹਾਨੂੰ ਇਹਦਾ ਮਟੀਰੀਅਲ ਦਿਖਾਣਾ ਅੰਦਰੋਂ ਵੀ।
ਫੁੱਲੀ ਵਾਰਮ ਹੈ ਨਾ ਇਹ?
ਫੁੱਲੀ ਵਾਰਮ, ਜਿੰਨੀ ਮਰਜ਼ੀ ਠੰਡ ਦੇ ਵਿੱਚ ਯੂਜ਼ ਕਰ ਲਓ, ਉਹ ਰੈਗੂਲਰ ਆਈਟਮ ਹੈ, ਭਾਵੇਂ ਪੰਜ ਸਾਲ ਪੀਸ ਯੂਜ਼ ਕਰ ਲਓ, ਪੀਸ ਨੂੰ ਕੁਝ ਵੀ ਨਹੀਂ ਹੋਣਾ ਇਹਦਾ। ਫੁੱਲੀ ਗਰੰਟੀ ਪੀਸ ਨੇ, ਨਾਲ ਗਰੰਟੀ ਵੀ ਪੂਰੀ ਦਾਂਗੇ ਫੈਬਰਿਕ ਦੀ, ਇਹ ਨਹੀਂ ਕਿ ਕੋਈ ਫੈਬਰਿਕ ਦੀ ਕੋਈ ਕੰਪਲੇਂਟ ਆਏਗੀ। ਇਹ ਸਾਡੇ ਕਾਰਡੀਗਨਸ ਵਗੈਰਾ, ਇਹਦੇ 'ਚ ਵੀ ਕਾਫੀ ਕਲੈਕਸ਼ਨ ਹੈਗੀ ਹੈ ਕੈਜੂਅਲ।
ਤੇ ਸਰ, ਇਹਨਾਂ ਤੇ ਕਿੰਨੇ ਪਰਸੈਂਟ ਡਿਸਕਾਊਂਟ ਹੈ?
ਇਹਦੇ ਤੇ ਅਸੀਂ ਤੁਹਾਨੂੰ ਤੀਹ ਪਰਸੈਂਟ ਡਿਸਕਾਊਂਟ ਦਾਂਗੇ ਜੀ।
ਓਕੇ।
ਠੀਕ ਹੈ ਜੀ। ਬਾਕੀ ਹੋਰ ਵੀ ਕਾਫੀ ਸਾਰੀ ਕਲੈਕਸ਼ਨ ਇਹਦੇ 'ਚ ਮਿਲ ਜਾਏਗੀ।
ਸਰ, kids ਵੇਅਰ ਦੇ ਵਿੱਚ ਤੁਹਾਡੇ ਕੋਲ ਕਿਹੜੀ ਕਿਹੜੀ ਕਲੈਕਸ਼ਨ ਹੈ ਤੇ ਕਿੰਨੇ ਪਰਸੈਂਟ ਡਿਸਕਾਊਂਟ ਲਗਾਇਆ ਗਿਆ ਹੈ?
ਜੀ। ਜੀ ਜੀ ਕਿਡਸ ਦੇ ਵਿੱਚ ਸਾਡੇ ਕੋਲ ਟੌਪ, ਬੋਟਮ, ਡਰੈਸਿਸ ਸਾਰਾ ਕੁਝ ਅਵੇਲੇਬਲ ਹੈਗਾ।
ਜੀ।
ਸ਼ਰਾਰੇ, ਲਹਿੰਗੇ, ਗਾਊਨ, ਹਰ ਤਰ੍ਹਾਂ ਦੀ ਆਈਟਮ ਹੈਗੀ ਹੈ, ਸਲਵਾਰ ਸੂਟਸ ਵਗੈਰਾ। ਮੈਂ ਤੁਹਾਨੂੰ ਕਲੈਕਸ਼ਨ ਦਿਖਾਣਾ ਸਾਰੀ ਔਰ ਤੁਹਾਨੂੰ ਡਿਟੇਲ ਚ ਦੱਸਦਾ ਇਹਦੇ ਚ ਕਿੰਨਾ ਕਿੰਨਾ ਡਿਸਕਾਊਂਟ ਹੈਗਾ।
ਜੀ।
ਠੀਕ ਹੈ ਜੀ। ਜਿਸ ਤਰ੍ਹਾਂ ਇਹ ਵਿੰਟਰ ਡਰੈਸਿਸ ਹੈਗੀਆਂ ਸਾਡੇ ਕੋਲੋਂ, ਠੀਕ ਹੈ, ਇਹਦੇ ਤੀਹ ਪਰਸੈਂਟ ਡਿਸਕਾਊਂਟ ਹੈ।
ਓਕੇ।
ਇਹ ਸਿਰਫ ਮੈਂ ਤੁਹਾਨੂੰ ਦੋ ਦੋ ਤਿੰਨ ਤਿੰਨ ਪੀਸਾਂ ਦਾ ਸਿਰਫ ਸੈਂਪਲ ਹੀ ਦਿਖਾ ਰਿਹਾ ਔਰ ਇਸ ਤੋਂ ਇਲਾਵਾ ਕਲੈਕਸ਼ਨ ਬਹੁਤ ਸਾਰੀ ਹੈਗੀ ਹੈ, ਤੁਸੀਂ ਸਟੋਰ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਇਹਨਾਂ ਸਾਰਿਆਂ ਦੇ ਵਿੱਚ ਮੈਡਮ ਅਸੀਂ ਤੀਹ ਪਰਸੈਂਟ ਡਿਸਕਾਊਂਟ ਤੁਹਾਨੂੰ ਦਾਂਗੇ।
ਓਕੇ।
ਠੀਕ ਹੈ, ਸਿਰਫ ਵਿੰਟਰ ਡਰੈਸ ਦੇ ਵਿੱਚ, not not summer, not party wear.
ਜੀ, ਤੇ ਇਹਦੇ ਵਿੱਚ we ਤੇ ਸਰ, ਇਹਦੇ ਵਿੱਚ ਵੀ ਸਾਈਜ਼ਸ ਹੈਗੇ ਨੇ ਤੁਹਾਡੇ ਕੋਲ?
ਸਾਈਜ਼ ਮੈਡਮ ਇਹਦੇ ਵਿੱਚ ਆਉਂਦੇ ਆਪਣੇ ਕੋਲ ਚੌਵੀ ਤੋਂ ਲੈ ਕੇ ਛੱਤੀ, ਅਠਾਈ ਸਾਈਜ਼ ਤੱਕ।
ਓਕੇ।
ਵੈਸੇ ਆਪਣੇ ਕੋਲ ਜਿਹੜੀ kids ਦੀ ਕਲੈਕਸ਼ਨ ਹੈਗੀ ਹੈ, ਨਿਊ ਬੋਰਨ ਤੋਂ ਲੈ ਕੇ ਅਠਾਰਾਂ ਸਾਲ ਤੱਕ ਆਉਂਦੀ ਹੈਗੀ ਹੈ।
ਜੀ।
ਠੀਕ ਹੈ, ਉਹਦੇ ਵਿੱਚ ਸਾਰੀ ਤੁਹਾਨੂੰ ਸਾਈਜ਼ਾਂ ਦੇ ਵਿੱਚ ਸਾਰੀ ਕਲੈਕਸ਼ਨ ਹੀ ਮਿਲੇਗੀ।
ਜੀ।
ਔਰ ਕੁਝ ਆਈਟਮ ਹੈਗੀਆਂ ਜਿਸ ਤਰ੍ਹਾਂ ਇਹਨਾਂ ਦੇ ਸਾਈਜ਼ ਆਉਂਦੇ ਆ, ਜਿਸ ਤਰ੍ਹਾਂ ਤੁਹਾਨੂੰ ਮੈਂ ਆਈਟਮ ਦਿਖਾ ਰਿਹਾ ਹਾਂ, ਹੁਣ ਇਹਨਾਂ ਦੇ ਵਿੱਚ ਸਾਈਜ਼ ਆਉਂਦੇ ਆ ਚੌਵੀ ਤੋਂ ਲੈ ਕੇ ਛੱਤੀ ਜਾਂ ਅਠਾਈ ਤੱਕ।
ਓਕੇ।
ਕੁਝ ਆਈਟਮ ਦੇ ਵਿੱਚ ਹੈਗੇ ਜਿੱਥੇ ਆਉਂਦੇ ਆ ਨਿਊ ਬੋਰਨ ਤੋਂ ਲੈ ਕੇ ਚੌਵੀ ਸਾਈਜ਼ ਤੱਕ। ਅਲੱਗ-ਅਲੱਗ ਸੈਗਮੈਂਟ 'ਚ ਅਲੱਗ-ਅਲੱਗ ਸਾਈਜ਼ ਹੁੰਦੇ ਨੇ। ਆਹ jackets ਹੈ, jackets ਦੇ ਵਿੱਚ ਅਸੀਂ ਚਾਲੀ ਪਰਸੈਂਟ ਡਿਸਕਾਊਂਟ ਲਗਾਇਆ ਹੋਇਆ, ਠੀਕ ਹੈ।
ਓਕੇ।
ਇਹਦੇ 'ਚ ਵੀ ਤੁਹਾਨੂੰ ਕਾਫੀ ਸਾਰੀ ਕਲੈਕਸ਼ਨ ਹੋਰ ਮਿਲ ਜੇਗੀ। ਆ ਅੱਪਰਸ ਵਗੈਰਾ ਹੈ, ਇਹਨਾਂ ਤੇ ਵੀ ਚਾਲੀ ਪਰਸੈਂਟ ਡਿਸਕਾਊਂਟ ਹੈ ਜੀ। ਇਹਦੇ ਤੁਸੀਂ ਅੰਦਰ ਵਾਲੇ ਵੀ ਮਟੀਰੀਅਲ ਦੇਖ ਸਕਦੇ ਹੋ। ਆਹ ਦੇਖੋ, ਅੰਦਰ ਵੀ ਫੈਬਰਿਕ ਦੇਖੋ, ਫੁੱਲੀ ਵਾਰਮ। ਆਹ ਦੇਖੋ, ਇਹ ਟੌਪ ਵਗੈਰਾ ਦੀ ਕਲੈਕਸ਼ਨ ਹੈ ਔਰ ਫੈਬਰਿਕ ਦੇਖੋ, ਡਿਜ਼ਾਈਨਿੰਗ ਦੇਖੋ ਤੁਸੀਂ ਇਹਦੀ, ਵੈਲਵਟ, ਪ੍ਰੀਮੀਅਮ ਵੈਲਵਟ। ਆਹ ਦੇਖੋ, ਫੈਸ਼ਰਸ ਦੇਖੋ, ਉਹ ਸਾਈਜ਼ ਸਾਰੇ ਅਵੇਲੇਬਲ ਹੈ ਇਹਦੇ ਵਿੱਚ, ਟੌਪ ਵਗੈਰਾ, ਠੀਕ ਹੈ। ਇਹਦੇ 'ਚ ਕਾਫੀ ਸਾਰੇ ਹੋਰ ਵੀ ਡਿਜ਼ਾਈਨਿੰਗ ਮਿਲ ਜਾਏਗੀ। ਔਰ ਇਹ ਬੋਟਮ ਹੈ ਵਿੰਟਰ ਦੇ, ਇਹਦੇ ਅੰਦਰ ਵਾਰਮ ਮਟੀਰੀਅਲ ਲੱਗਾ ਹੋਇਆ ਹੈ ਔਰ ਇਹਦੇ 'ਚ ਵੀ ਅਸੀਂ ਤੁਹਾਨੂੰ ਚਾਲੀ ਪਰਸੈਂਟ ਡਿਸਕਾਊਂਟ ਦਾਂਗੇ।
ਸਰ, ਜਿਹੜੀ ਤੁਸੀਂ sale ਲਗਾਈ ਹੈ, ਇਹ ਕਿੰਨੇ ਦਿਨਾਂ ਤੱਕ ਤੁਸੀਂ ਲਗਾਈ ਹੈ?
ਇਹ ਅਸੀਂ ਇੱਕੀ ਜਨਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ sale ਲਗਾਈ ਹੋਈ ਹੈ ਜੀ।
ਸਰ, ਬॉयਜ਼ kids ਦੀ ਕਲੈਕਸ਼ਨ ਤੇ ਤੁਸੀਂ ਕਿੰਨੇ ਪਰਸੈਂਟ ਡਿਸਕਾਊਂਟ ਲਗਾਇਆ?
ਜੀ, ਬॉयਜ਼ kids ਕਲੈਕਸ਼ਨ ਦੇ ਵਿੱਚ ਅਸੀਂ ਚਾਲੀ ਪਰਸੈਂਟ ਤੱਕ ਡਿਸਕਾਊਂਟ ਲਗਾਇਆ ਹੈ, ਅਲੱਗ-ਅਲੱਗ ਆਈਟਮਸ ਤੇ ਅਲੱਗ-ਅਲੱਗ ਡਿਸਕਾਊਂਟ, ਠੀਕ ਹੈ।
ਜੀ। ਜੀ।
ਜਿਸ ਤਰ੍ਹਾਂ ਤੁਸੀਂ ਬॉयਜ਼ ਕਾਰਡੀਗਨ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਅਸੀਂ ਚਾਲੀ ਪਰਸੈਂਟ ਡਿਸਕਾਊਂਟ ਲਗਾਇਆ ਹੈ, ਫਲੈਟ ਚਾਲੀ ਪਰਸੈਂਟ, ਠੀਕ ਹੈ।
ਚਾਲੀ ਪਰਸੈਂਟ। ਓਕੇ।
ਆ ਦੇਖੋ, ਬਾਕੀ ਸਵੈਟ ਸ਼ਰਟਸ ਵੀ ਹੈਗੀਆਂ, ਸਵੈਟ ਸ਼ਰਟ ਤੇ ਵੀ ਚਾਲੀ ਪਰਸੈਂਟ ਹੈ, ਉਹ ਤੁਸੀਂ ਦੇਖ ਸਕਦੇ ਹੋ ਆ ਕੇ, ਠੀਕ ਹੈ।
ਤੇ ਇਹਦੇ ਵਿੱਚ ਵੀ ਸਰ ਸਾਰੇ ਸਾਈਜ਼ਸ ਤੇ ਕਲਰ?
ਇਹ ਬॉय ਇਹ ਸਾਈਜ਼ ਮੈਡਮ ਇਹਨਾਂ ਵਿੱਚ ਆਉਂਦੇ ਆ ਅਠਾਰਾਂ ਤੋਂ ਲੈ ਕੇ ਛੱਤੀ ਸਾਈਜ਼ ਤੱਕ ਆਉਂਦੇ ਆ, ਮਤਲਬ ਅਠਾਰਾਂ ਤੋਂ ਲੈ ਕੇ ਛੱਤੀ ਸਾਈਜ਼ ਤੱਕ ਅਵੇਲੇਬਲ ਹੈਗੇ ਆ, ਠੀਕ ਹੈ।
ਓਕੇ।
ਔਰ ਜਿਸ ਤਰ੍ਹਾਂ kids ਦੇ ਸੂਟਸ ਵਗੈਰਾ ਆਉਂਦੇ ਹੈਗੇ ਆ, ਇਹਨਾਂ ਦੇ ਸਾਈਜ਼ ਆਉਂਦੇ ਹੈਗੇ ਬਾਰਾਂ ਸਾਈਜ਼ ਤੋਂ ਲੈ ਕੇ ਚੌਵੀ ਸਾਈਜ਼, ਛੱਬੀ ਸਾਈਜ਼ ਦੇ ਵਿੱਚ ਤੱਕ।
ਜੀ।
ਇਹਨਾਂ 'ਚ ਤੀਹ ਪਰਸੈਂਟ ਡਿਸਕਾਊਂਟ ਹੈ ਇਸ ਸੂਟਸ ਦੇ ਵਿੱਚ, ਠੀਕ ਹੈ।
ਓਕੇ।
ਇਹਦੇ ਵਿੱਚ ਵੀ ਕਲੈਕਸ਼ਨ ਕਾਫੀ ਸਾਰੀ ਮਿਲ ਜਾਏਗੀ।
ਤੇ ਇਹਦੇ ਵਿੱਚ ਕਲਰ ਵੀ ਤੁਹਾਡੇ ਕੋਲ ਅਨਲਿਮਿਟਿਡ ਨੇ?
ਹਾਂਜੀ, ਕਲਰ ਵੀ ਮੈਡਮ ਜਿੰਨਾ ਕਿਸੇ 'ਚ ਇੱਕ ਆਉਂਦਾ, ਕਿਸੇ ਦੋ ਆਉਂਦੇ, ਕਿਸੇ ਤਿੰਨ ਆਉਂਦੇ ਆ, ਜਿਨ੍ਹਾਂ 'ਚ ਜੋ ਜੋ ਕਲਰ ਅਵੇਲੇਬਲ ਹੈਗੇ ਆ, ਉਹ ਅਸੀਂ ਤੁਹਾਨੂੰ ਦਿਖਾ ਦਾਂਗੇ ਉਹਨਾਂ ਦੇ ਵਿੱਚ, ਔਰ ਕਲੈਕਸ਼ਨ ਇਹਦੇ ਤੋਂ ਕਾਫੀ ਸਾਰੀ ਹੋਰ ਮਿਲ ਜਾਏਗੀ।
ਸਰ, ਬੱਚਿਆਂ ਦੇ ਲਈ ਤੁਹਾਡੇ ਕੋਲ ਪਾਰਟੀ ਵੇਅਰ ਡਰੈਸਸ ਵੀ ਹੈਗੀਆਂ ਨੇ?
ਜੀ, ਹਰ ਕੋ ਪਾਰਟੀ ਕਲੈਕਸ਼ਨ ਬਹੁਤ ਅੱਛੀ ਆਂਦੀ ਹੈ, ਮਾਰਕੀਟ ਨਾਲੋਂ ਡਿਫਰੈਂਟ ਆਂਦੀ ਹੈ।
ਜੀ।
ਇਹ ਸਾਡੀ ਬਹੁਤ ਵਧੀਆ ਚੀਜ਼ਾਂ ਹੈਗੀਆਂ। ਆ ਦੇਖੋ, ਕੋਟ ਪੈਂਟ ਦੇਖੋ ਤੁਸੀਂ ਬॉयਜ਼ ਦੇ, ਇਸ ਸਾਈਜ਼ ਸਾਰੇ ਆਣਗੇ ਜ਼ੀਰੋ ਤੋਂ ਲੈ ਕੇ ਸੋਲਾਂ ਨੰਬਰ ਤੱਕ, ਠੀਕ ਹੈ।
ਓਕੇ।
ਤਿੰਨ ਪੀਸ ਨੇ ਵਿਦ ਬਾਸਕਟ।
ਜੀ। ਤੇ ਸਰ, ਇਹਨਾਂ ਤੇ ਕਿੰਨੇ ਪਰਸੈਂਟ ਡਿਸਕਾਊਂਟ ਤੁਸੀਂ ਲਗਾਇਆ?
ਇਹਨਾਂ ਦੇ ਵਿੱਚ ਪਾਰਟੀ ਵਿੱਚ ਸਾਡਾ ਰੈਗੂਲਰ ਡਿਸਕਾਊਂਟ ਹੀ ਹੁੰਦਾ ਹੈ, ਠੀਕ ਹੈ।
ਓਕੇ।
ਇਹ ਹੈ ਕਿ ਕਲੈਕਸ਼ਨ ਤੁਹਾਨੂੰ ਮਾਰਕੀਟ ਨਾਲੋਂ ਡਿਫਰੈਂਟ ਮਿਲ ਜਾਏਗੀ। ਆ ਦੇਖੋ, ਇੰਡੋ ਵੈਸਟਰਨ ਦੇਖੋ, ਦਿਖਾਓ ਜੀ, ਉਠਾਓ ਬੇਟੇ, ਦੇਖੋ ਜੀ।
ਸਰ, ਗਰਲਸ ਦੇ ਲਈ ਪਾਰਟੀ ਵਿੱਚ ਕੀ ਕੀ ਅਵੇਲੇਬਲ ਹੈ ਤੁਹਾਡੇ ਤੋਂ?
ਹਾਂਜੀ, ਗਰਲਸ ਦੇ ਵਿੱਚ ਆਪਣੇ ਕੋਲ ਗਾਊਨ, ਸ਼ਰਾਰਾ suit, ਸਲਵਾਰ suit, ਲਹਿੰਗਾ, ਸਾਰੀ ਕਲੈਕਸ਼ਨ ਆਉਂਦੀ ਹੈਗੀ ਹੈ।
ਜੀ।
ਆ ਦੇਖੋ, ਜਿਸ ਤਰ੍ਹਾਂ ਗਾਊਨ ਹੈਗੇ ਨੇ, ਇਹਨਾਂ ਦੇ ਸਾਈਜ਼ ਆਉਂਦੇ ਆ ਅਠਾਰਾਂ ਤੋਂ ਲੈ ਕੇ ਤੀਹ, ਬੱਤੀ ਤੋਂ ਲੈ ਕੇ ਚਾਲੀ, ਸਾਰੇ ਸਾਈਜ਼ ਅਵੇਲੇਬਲ ਹੈਗੇ ਆ।
ਤੇ ਸਰ, ਇਹਨਾਂ ਤੇ ਕਿੰਨੇ ਪਰਸੈਂਟ ਡਿਸਕਾਊਂਟ ਹੈ?
ਇਹਨਾਂ 'ਚ ਮੈਡਮ ਰੈਗੂਲਰ ਡਿਸਕਾਊਂਟ ਹੈ। ਪਾਰਟੀ ਵੇਅਰ ਵਿੱਚ ਤੁਹਾਨੂੰ ਰੈਗੂਲਰ ਡਿਸਕਾਊਂਟ ਹੀ ਮਿਲੇਗਾ ਔਰ ਕਲੈਕਸ਼ਨ ਅੱਛੀ ਮਿਲੇਗੀ। ਆ ਦੇਖੋ, ਸਲਵਾਰ ਸੂਟਸ ਵਗੈਰਾ, ਸਲਵਾਰ ਹੈ, ਆ ਦੇਖੋ, ਇਹ ਸ਼ਰਾਰੇ ਵਾਲੇ ਹੈ। ਆ ਦੇਖੋ ਇਹ ਆਰਟੀਕਲ।
ਮੈਮ, ਤੁਸੀਂ ਆਪਣੇ ਕਸਟਮਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇੱਕੋ ਹੀ ਅਪੀਲ ਕਰਨਾ ਚਾਹੁੰਦੀ ਹਾਂ, ਜੇ ਤੁਸੀਂ ਸਾਰੇ ਇਸ ਭਾਰੀ sale ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ new fashion hut, ਲਾਇਬ੍ਰੇਰੀ ਚੌਂਕ, ਦਸੂਹਾ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਕਸਟਮਰਸ ਨੂੰ?
ਜੀ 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 ਮੈਂ ਤੁਹਾਨੂੰ ਸਾਰੇ ਕਸਟਮਰਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਜੋ ਵੈਰਾਈਟੀ ਤੇ ਜੋ ਕਲੈਕਸ਼ਨ ਸਾਡੀ ਸ਼ੋਪ ਤੇ ਤੁਹਾਨੂੰ ਅਵੇਲੇਬਲ ਮਿਲੇਗੀ, ਉਹ ਮਾਰਕੀਟ 'ਚ ਕਾਮਨ ਕਿਸੇ ਵੀ ਸਟੋਰ ਤੇ ਤੁਹਾਨੂੰ ਨਹੀਂ ਮਿਲੇਗੀ। ਔਰ ਪਲੀਜ਼ ਤੁਹਾਨੂੰ ਰਿਕੁਐਸਟ ਹੈ, ਤੁਸੀਂ ਸਾਰੇ ਜਾਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਔਰ ਸਾਡੀ ਕਲੈਕਸ਼ਨ ਦੇਖੋ ਔਰ ਭਾਰੀ sale ਦਾ ਫਾਇਦਾ ਉਠਾਓ। Thank you.
ਸੋ ਅਗਰ ਤੁਸੀਂ ਵੀ new fashion hut ਸ਼ਾਪ ਦੇ ਵਿੱਚ ਲਗਾਈ ਗਈ sale ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ new fashion hut ਸ਼ਾਪ, ਜੋ ਕਿ ਨੀਅਰ ਪੰਮਾ ਜਿਊਲਰਸ, ਲਾਇਬ੍ਰੇਰੀ ਚੌਕ, ਦਸੂਹਾ ਵਿਖੇ ਸਥਿਤ ਹੈ। New fashion hut ਸ਼ਾਪ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।